ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਸਰਕਾਰੀ ਪੇਪਰਾਂ ਦੀ ਰੈਗੂਲਰ ਤਿਆਰੀ ਕਰਵਾ ਰਹੇ ਹਾਂ ਤੇ ਰੋਜ਼ਾਨਾ ਇਸੇ ਦੇ ਸਨਮੁਖ ਵੀਡੀਓ ਲੈ ਕੇ ਆਉਂਦੇ ਹਾਂ ਤੇ ਬਿਲਕੁਲ ਫ੍ਰੀ ਤਿਆਰੀ ਕਰਵਾ ਰਹੇ ਹਾਂ, ਇੰਗਲਿਸ਼ ਤੇ ਪੰਜਾਬੀ ਦੋਨਾਂ ਮੀਡੀਅਮ 'ਚ ਕਰਾ ਰਹੇ ਹਾਂ, ਠੀਕ ਹੈ ਨਾ। ਕਈ ਬੱਚਿਆਂ ਨੂੰ ਦਿੱਕਤ ਆਉਂਦੀ ਹੈ ਪੰਜਾਬੀ ਮੀਡੀਅਮ 'ਚ, ਉਹਨਾਂ ਲਈ ਇੰਗਲਿਸ਼ 'ਚ ਵੀ ਕੋਈ ਪ੍ਰਸ਼ਨ ਆ। ਕਈ ਬੱਚਿਆਂ ਨੂੰ ਇੰਗਲਿਸ਼ 'ਚ ਦਿੱਕਤ ਆਉਂਦੀ ਆ, ਉਹਨਾਂ ਨੂੰ ਪੰਜਾਬੀ ਦੇ ਵਿੱਚ ਇਸ 'ਚ ਪ੍ਰਸ਼ਨ ਮਿਲਣਗੇ, ਠੀਕ ਆ। ਇੱਦਾਂ ਦਾ ਕੰਟੈਂਟ ਤੁਹਾਨੂੰ ਬਹੁਤ ਹੀ ਰੇਅਰ ਮਿਲੇਗਾ, ਠੀਕ ਆ। ਅਤੇ ਉੱਪਰ 'ਤੇ ਆਪਾਂ YouTube ਦੇ ਉੱਤੇ ਬਿਲਕੁਲ ਫ੍ਰੀ ਦੇ ਰਹੇ ਹਾਂ, ਕੋਈ ਆਪਣੇ ਆਏ ਨਹੀਂ ਵੀ ਆਪਾਂ ਪੇਡ ਲੈਕਚਰ ਐਪਸ ਦੇ ਥਰੂ ਆਪਾਂ ਤੁਹਾਨੂੰ ਸੇਲ ਕਰ ਰਹੇ ਹਾਂ, ਹੈ ਨਾ, ਕੁਝ ਨਹੀਂ, ਬਿਲਕੁਲ ਫ੍ਰੀ ਆ। ਕਈ ਬੱਚੇ ਇਸ ਦਾ ਫਾਇਦਾ ਨਹੀਂ ਉਠਾ ਰਹੇ, ਠੀਕ ਹੈ ਨਾ। ਹੁਣ ਸਮਾਂ ਭਰਤੀ ਆਉਣ ਤੋਂ ਉਦੋਂ ਪੜ੍ਹਨੇ ਦਾ ਕੀ ਫਾਇਦਾ ਜਦੋਂ 2 ਕੁ ਮਹੀਨੇ ਰਹਿ ਜਾਂਦੇ, ਆਪਾਂ ਪੜ੍ਹ ਲਈਏ, ਮਤਲਬ ਕਿ ਪੇਪਰ ਦੇ ਮੂਹਰੇ ਜਾ ਕੇ ਫਿਰ ਪੇਪਰ ਨਹੀਂ ਕਲੀਅਰ ਹੁੰਦਾ, ਨਿਰਾਸ਼ ਹੋਣ ਦਾ ਕੋਈ ਫਾਇਦਾ ਨਹੀਂ। ਫਿਰ ਹੁਣ ਤੋਂ ਤਿਆਰੀ ਸ਼ੁਰੂ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਚੰਗੀ ਲੱਗੀ ਤਾਂ ਹੋਰ ਬੱਚਿਆਂ ਤੱਕ ਵੀ ਪਹੁੰਚਾਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਆ। ਤੇ ਆਪਣਾ ਮੋਟਿਵ ਆ ਤੁਹਾਨੂੰ ਸਾਰਿਆਂ ਨੂੰ ਨੌਕਰੀ ਦਿਵਾਉਣਾ, ਠੀਕ ਆ, ਰੁਜ਼ਗਾਰ ਦਿਵਾਉਣਾ, ਠੀਕ ਆ। ਤੇ ਇਸ ਨਾਲ ਆਪਾਂ ਨੂੰ ਵੀ ਖੁਸ਼ੀ ਹੋਏਗੀ। ਤੇ ਅੱਗੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਜੋ ਆਪਣਾ Topic ਰਹਿ ਗਿਆ, ਸਟੇਟ ਲੈਜਿਸਲੇਚਰ, ਇਹ Topic ਆ, ਠੀਕ ਆ। ਤੇ ਆਪਣਾ ਇਸ ਦੀ ਆਪਾਂ ਨੇ ਥਿਊਰੀ ਵੀ ਕਲਾਸ ਲਗਾ ਦਿੱਤੀ ਹੈ, MCQ ਦੀ ਇੱਕ ਪਾਰਟ ਇਹਦਾ ਕਰਾ ਦਿੱਤਾ ਹੈ ਤੇ ਅਗਲਾ ਪਾਰਟ ਹੈ MCQs ਦਾ, ਠੀਕ ਆ। ਇਹ ਤੁਸੀਂ ਹੁਣ ਦੇਖਣਾ। ਵਿਧਾਨ ਪ੍ਰੀਸ਼ਦ ਵਿੱਚ ਮੈਂਬਰਾਂ ਨੂੰ ਨਾਮਜ਼ਦ ਕਰਨ ਦਾ ਅਧਿਕਾਰ ਕਿਸ ਕੋਲ ਹੈ? ਵਿਧਾਨ ਪ੍ਰੀਸ਼ਦ ਤੁਹਾਨੂੰ ਦੱਸਿਆ, ਵਿਧਾਨ ਪ੍ਰੀਸ਼ਦ ਕਿਹੜੀ ਹੁੰਦੀ ਹੈ? ਇੱਕ ਵਿਧਾਨ ਸਭਾ ਹੁੰਦੀ ਹੈ ਰਾਜ ਦੇ ਵਿੱਚ, ਇੱਕ ਵਿਧਾਨ ਪ੍ਰੀਸ਼ਦ ਹੁੰਦੀ ਆ। ਵਿਧਾਨ ਪ੍ਰੀਸ਼ਦ ਦੇ ਵਿੱਚ ਮੈਂਬਰ ਜਿਹੜੇ ਨਾਮਜ਼ਦ ਕੀਤੇ ਜਾਂਦੇ ਆ, ਮਤਲਬ ਕਿ ਗਵਰਨਰ ਦੁਆਰਾ ਡਾਇਰੈਕਟ, ਹੈ ਨਾ, ਤਾਂ ਉਹ ਗਵਰਨਰ ਦੁਆਰਾ ਕੀਤੇ ਜਾਂਦੇ ਆ। ਇਸ ਦਾ ਉੱਤਰ ਤੁਹਾਨੂੰ ਪਹਿਲਾਂ ਹੀ ਮੈਂ ਦੇ ਚੁੱਕਿਆ, ਗਵਰਨਰ ਦੁਆਰਾ ਹੀ ਡਾਇਰੈਕਟ ਕੀਤੇ ਜਾਂਦੇ ਆ। ਅਤੇ ਕੁਝ ਸਪੈਸ਼ਲ ਅਦਾਰਿਆਂ 'ਚੋਂ, ਜਿਵੇਂ ਕੋਈ ਸਪੈਸ਼ਲ ਗ੍ਰੈਜੂਏਟ, ਹੈ ਨਾ, ਕੋਈ ਪਰਫੈਕਟ, ਮਤਲਬ ਕਿ ਆਪਣੇ ਉਸਦੇ ਫੀਲਡ ਦੇ ਵਿੱਚ ਕਈਆਂ ਨੇ ਤਰੱਕੀ ਕੀਤੀ ਹੈ ਨਾ, ਉਹਨਾਂ ਨੂੰ ਸਪੈਸ਼ਲ ਚੁਣਿਆ ਜਾਂਦਾ। ਜਾਂ ਕੋਈ ਮਤਲਬ ਕਿ ਸਥਾਨਕ ਅਦਾਰਿਆਂ ਦੇ ਵਿੱਚੋਂ, ਹੈ ਨਾ, ਕੋਈ ਸਪੈਸ਼ਲ ਫੇਮਸ ਬੰਦੇ ਹੁੰਦੇ ਆ, ਉਹਨਾਂ ਨੂੰ ਚੁਣ ਲਿਆ ਜਾਂਦਾ ਗਵਰਨਰ ਵੱਲੋਂ ਅਤੇ ਰਾਜ ਸਭਾ ਦੇ ਵਿੱਚ ਉਹਨਾਂ ਨੂੰ ਨਾਮਜ਼ਦ, ਨਾ ਸੋਰੀ, ਵਿਧਾਨ ਪ੍ਰੀਸ਼ਦ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ। ਰਾਜ ਸਭਾ ਦੇ ਵਿੱਚ ਵੀ ਇੱਦਾਂ ਹੀ ਹੁੰਦਾ। ਰਾਜ ਸਭਾ ਦੇ ਵਿੱਚ ਕੌਣ ਕਰਦਾ ਹੈ? ਆਪਣੇ ਰਾਸ਼ਟਰਪਤੀ ਜੀ, ਠੀਕ ਆ। ਅਤੇ ਇੱਦਾਂ ਮਤਲਬ ਕਿ ਸਪੈਸ਼ਲ ਨਾਮਜ਼ਦ ਕਰਨ ਦਾ ਅਧਿਕਾਰ ਕਿਸ ਕੋਲ ਹੈ? ਵਿਧਾਨ ਪ੍ਰੀਸ਼ਦ ਦੀ ਗੱਲ ਕਰੀਏ ਜੋ ਰਾਜ ਪੱਧਰ 'ਤੇ, ਉਹ ਸਿਰਫ ਕਿਸ ਕੋਲ ਹੈ? ਗਵਰਨਰ ਕੋਲ। ਜੇ ਕੇਂਦਰ ਪੱਧਰ 'ਤੇ ਆਪਾਂ ਗੱਲ ਕਰੀਏ ਨਾਮਜ਼ਦ ਕਰਨ ਦੀ ਡਾਇਰੈਕਟ, ਠੀਕ ਆ, ਉਹ ਹੈਗੀ ਆ ਰਾਸ਼ਟਰਪਤੀ ਜੀ ਕੋਲ। ਅਤੇ ਅਗਲਾ ਪ੍ਰਸ਼ਨ, ਇਹਨਾਂ ਵਿੱਚੋਂ ਕਿਹੜਾ ਰਾਜ ਵਿਧਾਨ ਪ੍ਰੀਸ਼ਦ ਨਹੀਂ ਰੱਖਦਾ? ਮਤਲਬ ਕਿਹੜੇ ਰਾਜ ਦੇ ਵਿੱਚ ਵਿਧਾਨ ਪ੍ਰੀਸ਼ਦ ਨਹੀਂ ਹੈਗੀ? ਤੁਹਾਨੂੰ ਪਤਾ ਹੈ ਵਿਧਾਨ ਪ੍ਰੀਸ਼ਦ ਸਟੇਟਾਂ ਦੇ ਵਿੱਚ ਹੋਣੀ ਜ਼ਰੂਰੀ ਨਹੀਂ ਹੈਗੀ, ਵਿਧਾਨ ਸਭਾ ਹੋਣੀ ਜ਼ਰੂਰੀ ਹੈ, ਠੀਕ ਆ। ਵਿਧਾਨ ਸਭਾ ਨਾਲ ਹੀ ਰਾਜ ਕਹਿਲਾਉਂਦਾ ਹੈ, ਜਿਸ ਦੇ ਵਿੱਚ ਆਪਾਂ MLA select ਕਰਕੇ ਭੇਜਦੇ ਹਾਂ, ਉਹ ਵਿਧਾਨ ਸਭਾ ਦੇ ਵਿੱਚ ਹੀ ਜਾਂਦੇ ਆ। ਵਿਧਾਨ ਪ੍ਰੀਸ਼ਦ ਦੇ ਵਿੱਚ MLA ਨਹੀਂ ਹੁੰਦੇ, ਠੀਕ ਆ। ਵਿਧਾਨ ਪ੍ਰੀਸ਼ਦ ਦੇ ਵਿੱਚ ਵਿਧਾਨ ਪ੍ਰੀਸ਼ਦ ਦੇ ਮੈਂਬਰ ਹੁੰਦੇ ਆ, ਠੀਕ ਆ। ਅਤੇ ਵਿਧਾਨ ਪ੍ਰੀਸ਼ਦ ਜ਼ਰੂਰੀ ਨਹੀਂ ਵੀ ਹਰੇਕ ਸਟੇਟ ਦੇ ਵਿੱਚ ਹੋਵੇ, ਠੀਕ ਆ। ਆਪਣੇ ਪੰਜਾਬ ਦੇ ਵਿੱਚ ਵਿਧਾਨ ਪ੍ਰੀਸ਼ਦ ਨਹੀਂ ਹੈਗੀ, ਠੀਕ ਆ। ਪਹਿਲਾਂ ਹੈਗੀ ਸੀ, 1960 ਤੋਂ 70 ਦੇ ਵਿਚਕਾਰ ਕਿਤੇ ਖਤਮ ਹੋ ਗਈ, ਜਦੋਂ ਆਪਣੇ ਪੰਜਾਬ ਸੂਬੇ ਦੀਆਂ ਜਿਹੜੀਆਂ ਕਨਸਟੀਚੁਐਂਸੀਜ਼ ਆ, ਮਤਲਬ ਕਿ ਵਿਧਾਨ ਸਭਾ ਦੀਆਂ ਸੀਟਾਂ ਘੱਟ ਗਈਆਂ, ਠੀਕ ਆ, ਕਿਉਂਕਿ ਘੱਟੋ ਘੱਟ ਵਿਧਾਨ ਸਭਾ ਦੀਆਂ 120 ਸੀਟਾਂ ਹੋਣੀਆਂ ਚਾਹੀਦੀਆਂ, ਉਸ ਦੇ ਹਿਸਾਬ ਨਾਲ ਫਿਰ ਇਹ ਵਿਧਾਨ ਪ੍ਰੀਸ਼ਦ ਦੀਆਂ 40 ਸੀਟਾਂ ਬਣਦੀਆਂ, ਠੀਕ ਆ। ਅਤੇ ਹੁਣ ਪੁੱਛਿਆ ਗਿਆ ਕਿ ਕਿਹੜੇ ਰਾਜ ਦੇ ਵਿੱਚ ਵਿਧਾਨ ਪ੍ਰੀਸ਼ਦ ਨਹੀਂ ਹੈਗੀ? ਆਂਧਰਾ ਪ੍ਰਦੇਸ਼ 'ਚ ਵੀ ਹੈਗੀ ਆ, ਕਰਨਾਟਕਾ 'ਚ ਵੀ ਹੈਗੀ, ਤੇਲੰਗਾਨਾ 'ਚ ਵੀ ਹੈਗੀ, ਉੜੀਸਾ ਦੇ ਵਿੱਚ ਵਿਧਾਨ ਪ੍ਰੀਸ਼ਦ ਨਹੀਂ ਹੈਗੀ, ਤਾਂ ਕਰਕੇ ਉੱਤਰ ਇਸ ਦਾ ਉੜੀਸਾ ਹੈ, ਠੀਕ ਆ। ਮਨੀ ਬਿੱਲ ਕਿਸ ਵੱਲੋਂ ਪ੍ਰਮਾਣਿਤ ਕੀਤਾ ਜਾਂਦਾ ਹੈ? ਮਨੀ ਬਿੱਲ ਵਿਧਾਨ ਸਭਾ ਦਾ ਸਪੀਕਰ ਦੁਆਰਾ ਪ੍ਰਮਾਣਿਤ ਕੀਤਾ ਜਾਂਦਾ ਹੈ। ਤੁਹਾਨੂੰ ਪਤਾ ਮਨੀ ਬਿੱਲ ਕਿੱਥੇ ਪੇਸ਼ ਕੀਤਾ ਜਾਂਦਾ ਹੈ? ਮਨੀ ਬਿੱਲ ਸਿਰਫ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਜੇ ਆਪਾਂ ਰਾਜ ਪੱਧਰ ਦੀ ਗੱਲ ਕਰੀਏ। ਜੇ ਆਪਾਂ ਕੇਂਦਰ ਪੱਧਰ ਦੀ ਗੱਲ ਕਰੀਏ ਤਾਂ ਮਨੀ ਬਿੱਲ ਆ ਜਿਹੜਾ ਉਹ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ। ਯਾਦ ਰੱਖਣਾ ਹੈ ਹਮੇਸ਼ਾ, ਠੀਕ ਆ। ਮਨੀ ਬਿੱਲ ਬਾਰੇ ਪ੍ਰਸ਼ਨ ਆ ਸਕਦਾ ਰਾਜ ਪੱਧਰ 'ਤੇ ਵਿਧਾਨ ਸਭਾ ਦੇ ਵਿੱਚ, ਉਸ ਉੱਤਰ ਲਗਾਉਣਾ ਅਤੇ ਕੇਂਦਰ ਪੱਧਰ 'ਤੇ ਲੋਕ ਸਭਾ ਦੇ ਵਿੱਚ, ਠੀਕ ਆ। ਦੋਨਾਂ ਵੱਲੋਂ ਸਪੀਕਰ ਦੇ ਵੱਲੋਂ, ਮਤਲਬ ਦੋਨਾਂ ਦੇ ਵਿੱਚ ਸਪੀਕਰ ਵੱਲੋਂ ਪ੍ਰਮਾਣਿਤ ਕੀਤਾ ਜਾਂਦਾ, ਠੀਕ ਆ। ਅਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਵਿਧਾਨ ਪ੍ਰੀਸ਼ਦ ਵਿੱਚ ਕਿੰਨੀ ਪ੍ਰਤੀਸ਼ਤ ਮੈਂਬਰੀ ਵਿਧਾਨ ਸਭਾ ਦੇ ਮੈਂਬਰ ਵੱਲੋਂ ਚੁਣੀ ਜਾਂਦੀ ਹੈ? ਵਿਧਾਨ ਪ੍ਰੀਸ਼ਦ ਵਿੱਚ ਕਿੰਨੀ ਪ੍ਰਤੀਸ਼ਤ ਮੈਂਬਰੀ ਵਿਧਾਨ ਸਭਾ ਦੇ ਮੈਂਬਰ ਚੁਣੀ ਜਾਂਦੀ ਹੈ? ਮੈਂ ਤੁਹਾਨੂੰ ਪਹਿਲਾਂ ਵੀ ਸਮਝਾ ਚੁੱਕਿਆ ਕਿ 1/3 ਮੈਂਬਰ ਵਿਧਾਨ ਸਭਾ ਦੇ ਜਿਹੜੇ ਹੁੰਦੇ, 1/3 ਮੈਂਬਰ ਘੱਟੋ ਘੱਟ 40 ਬਣਨੇ ਚਾਹੀਦੇ ਆ। ਜਿਵੇਂ ਵਿਧਾਨ ਸਭਾ ਮੰਨ ਲਓ 120 ਸੀਟਾਂ ਹੋਣ ਕਿਸੇ ਵਿਧਾਨ ਸਭਾ ਦੇ ਵਿੱਚ, 120 MLA ਦੀਆਂ ਵੋਟਾਂ ਪੈਣ, ਠੀਕ ਆ, ਕਿਸੇ ਰਾਜ ਦੇ ਵਿੱਚ, ਉਹਨੂੰ 3 ਨਾਲ ਤਕਸੀਮ ਕਰ ਲਿਆ ਤਾਂ 40 ਸੀਟਾਂ ਬਣ ਗਈਆਂ। ਮਤਲਬ ਇਹ 40 ਜੇ ਸੀਟਾਂ ਬਣ ਗਈਆਂ ਤਾਂ ਵਿਧਾਨ ਪ੍ਰੀਸ਼ਦ ਉਸ ਰਾਜ ਦੇ ਵਿੱਚ ਹੋਊਗੀ। ਮਤਲਬ ਕਿ ਇਸ ਦੇ ਵਿੱਚ ਪੁੱਛਿਆ ਗਿਆ ਕਿੰਨੇ ਕਿੰਨੇ ਤਕਸੀਮ ਕਰਨੇ ਆ, ਕਿੰਨੇ ਨਾਲ, ਮਤਲਬ ਕਿ ਵਿਧਾਨ ਸਭਾ ਦੀਆਂ ਸੀਟਾਂ ਨੂੰ ਜਿਹੜਾ ਵਿਧਾਨ ਪ੍ਰੀਸ਼ਦ ਦੀਆਂ ਸੀਟਾਂ ਘੱਟੋ ਘੱਟ ਯੋਗਤਾ ਬਣ ਜਾਵੇ। 120 ਸੀਟਾਂ ਹੋਣੀਆਂ ਚਾਹੀਦੀਆਂ ਵਿਧਾਨ ਸਭਾ ਦੀਆਂ ਕਿਸੇ ਰਾਜ ਦੇ ਵਿੱਚ, ਤਾਂ ਹੀ ਉਸ ਦੇ ਵਿੱਚ ਵਿਧਾਨ ਪ੍ਰੀਸ਼ਦ ਬਣ ਪਾਏਗੀ। ਆਪਣੇ ਪੰਜਾਬ ਦੇ ਵਿੱਚ ਕਿਆ? ਆਪਣੇ ਪੰਜਾਬ ਦੇ ਵਿੱਚ ਸਿਰਫ 117 MLA ਚੁਣੇ ਜਾਂਦੇ, 117 ਸੀਟਾਂ ਵਿਧਾਨ ਸਭਾ ਦੀਆਂ। ਉਹਨੂੰ 3 ਨਾਲ ਤਕਸੀਮ ਕਰਕੇ ਦੇਖੋ, 39 ਸੀਟਾਂ ਬਣਦੀਆਂ ਕਿਸ ਦੀਆਂ? ਵਿਧਾਨ ਪ੍ਰੀਸ਼ਦ ਦੀਆਂ। ਤਾਂ ਕਰਕੇ ਵਿਧਾਨ ਪ੍ਰੀਸ਼ਦ ਹੈ ਨਹੀਂ, ਕਿਉਂਕਿ ਐਲੀਜੀਬਿਲਟੀ ਲਈ ਵਿਧਾਨ ਪ੍ਰੀਸ਼ਦ ਬਣਾਉਣ ਲਈ 40 ਸੀਟਾਂ ਚਾਹੀਦੀਆਂ ਘੱਟੋ ਘੱਟ, ਠੀਕ ਆ। ਤਾਂ ਕਰਕੇ ਇਸ ਦਾ ਉੱਤਰ 1/3, ਠੀਕ ਆ। 1/3 ਨਾਲ ਕਰਨਾ ਪੈਂਦਾ ਆਪਾਂ ਨੂੰ ਵਿਧਾਨ ਸਭਾ ਦੀ ਸੀਟਾਂ ਨੂੰ, ਆਪਣੇ ਵਿਧਾਨ ਪ੍ਰੀਸ਼ਦ ਦੀਆਂ ਸੀਟਾਂ ਨਿਕਲਦੀਆਂ ਉਸ ਹਿਸਾਬ ਨਾਲ। ਵਿਧਾਨ ਪ੍ਰੀਸ਼ਦ ਵਿੱਚ ਮੈਂਬਰੀ ਲਈ ਘੱਟੋ ਘੱਟ ਉਮਰ ਕੀ ਹੈ? ਵਿਧਾਨ ਪ੍ਰੀਸ਼ਦ ਦੇ ਵਿੱਚ ਮੈਂਬਰਾਂ ਲਈ ਘੱਟੋ ਘੱਟ ਉਮਰ ਕੀ ਹੈ? 30 ਸਾਲ। ਵਿਧਾਨ ਪ੍ਰੀਸ਼ਦ ਦੇ ਜੇ ਮੈਂਬਰ ਬਣਨਾ ਤਾਂ 30 ਸਾਲ ਦੀ ਉਮਰ। ਇੱਦਾਂ ਹੀ ਕੇਂਦਰ ਲੈਵਲ 'ਤੇ ਰਾਜ ਸਭਾ ਦਾ ਮੈਂਬਰ ਬਣਨਾ, ਉੱਥੇ 30 ਸਾਲ ਦੀ ਉਮਰ ਚਾਹੀਦੀ ਆ, ਠੀਕ ਆ। ਜੇ ਰਾਜ ਪੱਧਰ 'ਤੇ ਵਿਧਾਨ ਸਭਾ ਦਾ ਮੈਂਬਰ ਬਣਨਾ, ਜਿਵੇਂ MLA ਬਣਨਾ ਹੈ ਨਾ, ਤਾਂ ਉਸ ਦੇ ਲਈ ਉਮਰ 25 ਸਾਲ ਚਾਹੀਦੀ ਆ। ਜੇ ਕੇਂਦਰ ਵੱਲੋਂ ਐਮਪੀ ਦੀ ਵੋਟਾਂ ਲੜਨੀਆਂ, ਠੀਕ ਆ, ਤਾਂ ਲੋਕ ਸਭਾ ਦੇ ਵਿੱਚ ਜਾਣਾ ਆਪਾਂ ਨੇ, ਤਾਂ 25 ਸਾਲ ਦੀ ਉਮਰ, ਠੀਕ ਆ। ਲੋਕ ਸਭਾ ਤੇ ਵਿਧਾਨ ਸਭਾ ਇੱਕ ਸਮਝੋ, ਉਮਰ, ਕਾਰਜਕਾਲ, ਠੀਕ ਆ, ਸਾਰਾ 25 ਸਾਲ ਤੇ 5 ਸਾਲ ਦਾ ਟੈਨਿਊਰ ਹੁੰਦਾ, ਠੀਕ ਆ। ਇੱਦਾਂ ਹੀ ਵਿਧਾਨ ਪ੍ਰੀਸ਼ਦ ਤੇ ਰਾਜ ਸਭਾ ਇੱਕ ਚੀਜ਼ ਆ, 6 ਸਾਲ ਦਾ ਮਤਲਬ ਕਾਰਜਕਾਲ ਤੇ 30 ਸਾਲ ਘੱਟੋ ਘੱਟ ਉਮਰ ਹੋਣੀ ਚਾਹੀਦੀ ਆ। ਕਿਸ ਕੋਲ ਦੋਵੇਂ ਘਰਾਂ ਦੀਆਂ ਕਾਰਵਾਈਆਂ ਵਿੱਚ ਬੋਲਣ ਅਤੇ ਹਿੱਸਾ ਲੈਣ ਦਾ ਅਧਿਕਾਰ ਹੈ ਪਰ ਵੋਟ ਨਹੀਂ ਦੇ ਸਕਦਾ? ਮਤਲਬ ਕਿ ਕਹਿੰਦੇ ਦੋ ਇਹ ਘਰ ਕਿਹੜੇ ਆ? ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ। ਰਾਜ ਪੱਧਰ ਤੇ ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ ਹੈ, ਠੀਕ ਆ। ਜੇ ਕੇਂਦਰ ਪੱਧਰ ਤੇ ਗੱਲ ਕਰੀਏ, ਲੋਕ ਸਭਾ ਤੇ ਰਾਜ ਸਭਾ, ਠੀਕ ਆ। ਹੁਣ ਕਹਿੰਦੇ ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ ਜਿਹੜੇ ਦੋ ਹਾਊਸ ਹੁੰਦੇ ਆ, ਦੋ ਘਰ ਹੁੰਦੇ ਆ, ਹੈ ਨਾ, ਆਪਣੇ ਰਾਜ ਪੱਧਰ 'ਤੇ, ਉਹਨਾਂ ਦੇ ਵਿੱਚ ਕਿਸ ਕੋਲ ਮਤਲਬ ਕਿ ਬੋਲਣ ਦਾ ਪੂਰਾ ਅਧਿਕਾਰ ਆ, ਠੀਕ ਆ। ਠੀਕ ਆ, ਬੋਲਣ ਦਾ ਅਧਿਕਾਰ ਆ ਪਰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈਗਾ, ਠੀਕ ਆ। ਅਤੇ ਉਹ ਹੈਗਾ ਐਡਵੋਕੇਟ ਜਨਰਲ, ਠੀਕ ਆ। ਐਡਵੋਕੇਟ ਜਨਰਲ ਕੌਣ ਹੁੰਦਾ? ਰਾਜ ਪੱਧਰ 'ਤੇ ਸਭ ਤੋਂ ਵੱਡਾ ਮਤਲਬ ਕਿ ਕਾਨੂੰਨ ਵਾਲਾ ਜਾਣਨ ਵਾਲਾ ਵਿਅਕਤੀ, ਜੋ ਵੀ ਮਤਲਬ ਵਕੀਲ, ਸਭ ਤੋਂ ਬੜਾ ਵਕੀਲ ਜੋ ਰਾਜ ਦੇ ਕੇਸ ਲੜਦਾ, ਠੀਕ ਆ। ਰਾਜ ਦਾ ਕੋਈ ਵੀ ਕੇਸ ਹੋਊਗਾ, ਜਿਵੇਂ ਆਪਣੇ ਪੰਜਾਬ ਦਾ ਮੰਨ ਲਓ ਕੋਈ ਕੇਸ ਆ, ਪੰਜਾਬ ਦੀ ਸਰਕਾਰ ਦੇ ਅਗੇਂਸਟ ਕੇਸ ਆ, ਤਾਂ ਆਪਣਾ ਐਡਵੋਕੇਟ ਜਨਰਲ ਲੜੇਗਾ ਪੰਜਾਬ ਸਰਕਾਰ ਵੱਲੋਂ। ਐਡਵੋਕੇਟ ਜਨਰਲ ਉਹ ਰਾਜ ਪੱਧਰ ਦਾ ਸਭ ਤੋਂ ਉੱਚਾ ਕਾਨੂੰਨ ਦਾ ਮਤਲਬ ਕਿ ਉਹ ਹੁੰਦਾ, ਠੀਕ ਆ, ਅਤੇ ਲੀਗਲੀ ਤੌਰ 'ਤੇ ਕਾਰਵਾਈ ਕਰਨ ਵਾਲਾ ਐਡਵੋਕੇਟ ਜਨਰਲ। ਅਤੇ ਆਪਾਂ ਕੇਂਦਰ ਪੱਧਰ 'ਤੇ ਜੇ ਗੱਲ ਕਰੀਏ ਤਾਂ ਕੌਣ ਹੁੰਦਾ? ਅਟਾਰਨੀ ਜਨਰਲ। ਅਟਾਰਨੀ ਜਨਰਲ ਕੇਂਦਰ ਪੱਧਰ 'ਤੇ, ਠੀਕ ਆ। ਅਤੇ ਅਟਾਰਨੀ ਜਨਰਲ ਨੂੰ ਵੀ ਹੱਕ ਇੱਦਾਂ ਹੀ ਹੁੰਦਾ ਲੋਕ ਸਭਾ ਅਤੇ ਰਾਜ ਸਭਾ ਦੇ ਵਿੱਚ ਬੋਲਣ ਦਾ, ਪਰ ਵੋਟ ਦੇਣ ਦਾ ਅਧਿਕਾਰ ਨਹੀਂ ਹੁੰਦਾ। ਅਤੇ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੀ ਜੇ ਰਾਜ ਪੱਧਰ 'ਤੇ ਗੱਲ ਕਰੀਏ ਤਾਂ ਐਡਵੋਕੇਟ ਜਨਰਲ ਹੁੰਦਾ। ਇਸ ਦਾ ਉੱਤਰ ਹੈਗਾ ਐਡਵੋਕੇਟ ਜਨਰਲ, ਠੀਕ ਹੈ। ਯਾਦ ਰੱਖਣਾ, ਇੱਥੇ ਦੋਵੇਂ ਘਰ ਕਿਹਦੀ ਗੱਲ ਕੀਤੀ ਜਾ ਰਹੀ ਹੈ? ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੀ, ਠੀਕ ਆ। ਉਸ ਤੋਂ ਬਾਅਦ ਅਗਲਾ, ਆਜ਼ਾਦੀ ਤੋਂ ਬਾਅਦ ਵਿਧਾਨ ਪ੍ਰੀਸ਼ਦ ਸਥਾਪਿਤ ਕਰਨ ਵਾਲਾ ਪਹਿਲਾ ਰਾਜ ਕਿਹੜਾ ਸੀ? ਆਜ਼ਾਦੀ ਤੋਂ ਬਾਅਦ ਮਤਲਬ 1947 ਤੋਂ ਬਾਅਦ, ਹੈ ਨਾ, ਜੋ ਵੀ ਇਹ ਵਿਧਾਨ ਪ੍ਰੀਸ਼ਦ ਸਥਾਪਿਤ ਹੋਣ ਲੱਗੀ, ਹੈ ਨਾ, ਅਤੇ ਵਿਧਾਨ ਪ੍ਰੀਸ਼ਦ ਸਥਾਪਿਤ ਕਰਨ ਵਾਲਾ ਪਹਿਲਾ ਰਾਜ ਕਿਹੜਾ ਬਣਿਆ, ਵੀ ਕਿੱਥੇ ਸਭ ਤੋਂ ਪਹਿਲਾਂ ਵਿਧਾਨ ਪ੍ਰੀਸ਼ਦ ਬਣੀ ਸੀ, ਠੀਕ ਆ? ਉਹ ਸੀ ਬਿਹਾਰ। ਬਿਹਾਰ ਰਾਜ ਦੇ ਵਿੱਚ ਸਭ ਤੋਂ ਪਹਿਲਾਂ ਵਿਧਾਨ ਪ੍ਰੀਸ਼ਦ ਸਥਾਪਿਤ ਹੋਈ ਸੀ। ਅਤੇ ਵਿਧਾਨ ਪ੍ਰੀਸ਼ਦ ਲਈ ਚੋਣ ਦਾ ਤਰੀਕਾ ਕਿਹੜਾ ਨਹੀਂ ਹੈ? ਮਤਲਬ ਵਿਧਾਨ ਪ੍ਰੀਸ਼ਦ ਦੇ ਵਿੱਚ ਕਿਵੇਂ ਚੁਣ ਕੇ ਵਿਧਾਨ ਪ੍ਰੀਸ਼ਦ ਦੇ ਮੈਂਬਰ ਨਹੀਂ ਬਣਿਆ ਜਾ ਸਕਦਾ? ਜਨਤਾ ਵੱਲੋਂ ਸਿੱਧੀ ਚੋਣ। ਜਨਤਾ ਕਦੇ ਵੀ ਚੁਣ ਕੇ ਨਹੀਂ ਭੇਜਦੀ ਵਿਧਾਨ ਪ੍ਰੀਸ਼ਦ ਦੇ ਮੈਂਬਰ, ਠੀਕ ਆ। ਵਿਧਾਨ ਪ੍ਰੀਸ਼ਦ ਦੇ ਮੈਂਬਰ ਮਤਲਬ ਕਿ ਅਲੱਗ ਸਿਸਟਮ ਨਾਲ ਉਹਨਾਂ ਦੀ ਮਤਲਬ ਕਿ ਕੈਲਕੂਲੇਸ਼ਨ ਹੁੰਦੀ ਹੈ ਵੋਟਾਂ ਦੀ, ਠੀਕ ਆ, ਤਾਂ ਵਿਧਾਨ ਪ੍ਰੀਸ਼ਦ ਦੇ ਮੈਂਬਰ ਚੁਣੇ ਜਾਂਦੇ ਆ। ਅਤੇ ਵਿਧਾਨ ਸਭਾ ਦੇ ਤੁਹਾਨੂੰ ਪਤਾ ਐਮਐਲਏ ਆਪਾਂ ਚੁਣ ਕੇ ਭੇਜਦੇ ਹਾਂ, ਹੈ ਨਾ। ਚੀਫ ਮਿਨਿਸਟਰ ਵਾਲੀ ਜਿਹੜੀ ਸਰਕਾਰ ਬਣਦੀ ਹੈ ਐਮਐਲਏ ਦੇ ਜ਼ਰੀਏ, ਠੀਕ ਆ, ਉਹ ਆਪਾਂ ਚੁਣ ਕੇ ਭੇਜਦੇ, ਜਨਤਾ ਚੁਣ ਕੇ ਭੇਜਦੀ ਆ। ਵਿਧਾਨ ਪ੍ਰੀਸ਼ਦ ਦੇ ਮੈਂਬਰ ਜਨਤਾ ਚੁਣ ਕੇ ਨਹੀਂ ਭੇਜਦੀ, ਠੀਕ ਆ।
ਅਗਲਾ ਪ੍ਰਸ਼ਨ, ਕਿਹੜੇ ਰਾਜ ਨੇ ਹਾਲ ਹੀ ਵਿੱਚ ਵਿਧਾਨ ਪ੍ਰੀਸ਼ਦ ਨੂੰ ਖਤਮ ਕਰ ਦਿੱਤਾ ਹੈ? ਮਤਲਬ ਕਿ ਖਤਮ ਕੀਤਾ ਹੈ ਕਿਹੜੇ ਰਾਜ ਨੇ? ਪੰਜਾਬ ਨੇ। ਪੰਜਾਬ ਨੇ 1960-70 ਦੇ ਦਹਾਕੇ ਦੇ ਵਿੱਚ ਵਿਧਾਨ ਪ੍ਰੀਸ਼ਦ ਨੂੰ ਖਤਮ ਕਰ ਦਿੱਤਾ। ਤਾਂ ਕਰਕੇ ਪੰਜਾਬ ਦੇ ਵਿੱਚ ਸਿੰਗਲ ਲੈਜਿਸਲੇਚਰ ਆ, ਪੰਜਾਬ ਦੇ ਵਿੱਚ ਬਾਈ ਕੈਮਰਲ ਲੈਜਿਸਲੇਚਰ ਨਹੀਂ ਹੈਗਾ। ਜਿੱਥੇ ਬਾਈ ਕੈਮਰਲ ਲੈਜਿਸਲੇਚਰ ਹੋਵੇ, ਉੱਥੇ ਦੋਨੇ ਹਾਊਸ ਹੁੰਦੇ ਆ, ਦੋਨੇ ਸਭਾ ਹੁੰਦੀ, ਵਿਧਾਨ ਪ੍ਰੀਸ਼ਦ ਵੀ ਹੁੰਦੀ ਹੈ, ਵਿਧਾਨ ਸਭਾ ਵੀ ਹੁੰਦੀ ਆ, ਠੀਕ ਆ। ਪਰ ਪੰਜਾਬ ਦੇ ਵਿੱਚ ਸਿਰਫ ਵਿਧਾਨ ਸਭਾ ਹੈ। ਵਿਧਾਨ ਸਭਾ 117 ਸੀਟਾਂ ਹੈ ਵਿਧਾਨ ਸਭਾ ਦੇ ਵਿੱਚ ਪੰਜਾਬ 'ਚ, ਠੀਕ ਆ। ਤੇ ਬਜਟ ਪੇਸ਼ ਕਰਨ ਦੀ ਜ਼ਿੰਮੇਵਾਰੀ ਕਿਸ ਕੋਲ ਹੈ? ਬਜਟ ਪੇਸ਼ ਕਰਨ ਦੀ ਜ਼ਿੰਮੇਵਾਰੀ ਵਿੱਤ ਮੰਤਰੀ ਕੋਲ ਹੁੰਦੀ ਆ, ਠੀਕ ਆ, ਠੀਕ ਹੈ, ਫਾਈਨਾਂਸ ਮਿਨਿਸਟਰ ਕੋਲ ਹੁੰਦੀ ਆ ਬਜਟ ਪੇਸ਼ ਕਰਨ ਦੀ ਜ਼ਿੰਮੇਵਾਰੀ ਰਾਜ ਪੱਧਰ 'ਤੇ ਵੀ, ਹੈ ਨਾ। ਕੇਂਦਰ ਪੱਧਰ 'ਤੇ ਵੀ ਤੁਹਾਨੂੰ ਪਤਾ ਵਿੱਤ ਮੰਤਰੀ ਕੋਲ ਹੁੰਦੀ ਆ, ਠੀਕ ਆ। ਅਤੇ ਵਿਧਾਨ ਪ੍ਰੀਸ਼ਦ ਇੱਕ ਪੈਸੇ ਦੇ ਨਾਂ ਬਿੱਲ ਨੂੰ ਕਿੰਨਾ ਸਮਾਂ ਵਿਲੰਬ ਕਰ ਸਕਦੀ ਹੈ? ਠੀਕ ਆ, ਜਿਹੜਾ ਮਨੀ ਬਿੱਲ ਹੁੰਦਾ ਹੈ, ਮਤਲਬ ਕਿ ਉਸ ਨੂੰ ਕਿੰਨੇ ਸਮੇਂ ਲਈ ਵਿਲੰਬ ਕਰ ਸਕਦੀ ਆ, ਰੋਕ ਕੇ ਰੱਖ ਸਕਦੀ ਹੈ? ਸਿਰਫ 3 ਮਹੀਨੇ ਲਈ, ਠੀਕ ਆ। ਉਸ ਤੋਂ ਬਾਅਦ ਵਿਧਾਨ ਪ੍ਰੀਸ਼ਦ ਨੂੰ ਸਥਾਪਿਤ ਕਰਨ ਜਾਂ ਖਤਮ ਕਰਨ ਲਈ ਕੀ ਚਾਹੀਦਾ ਹੈ? ਵਿਧਾਨ ਪ੍ਰੀਸ਼ਦ ਨੂੰ ਖਤਮ ਕਰਨ ਲਈ ਜਾਂ ਸਥਾਪਿਤ ਕਰਨ ਲਈ, ਮਤਲਬ ਕਿ ਕਿਸੇ ਰਾਜ ਦੇ ਵਿੱਚ ਆਪਣੇ ਵਿਧਾਨ ਪ੍ਰੀਸ਼ਦ ਸਥਾਪਿਤ ਕਰਨੀ ਆ ਜਾਂ ਖਤਮ ਕਰਨੀ ਆ, ਕਿਆ ਚਾਹੀਦਾ ਉਹਦੇ ਲਈ? ਸਭਾ ਵੱਲੋਂ ਖਾਸ ਬਹੁਮਤ ਨਾਲ ਪਾਸ ਕੀਤਾ ਪ੍ਰਸਤਾਵ ਅਤੇ ਫਿਰ ਸੰਸਦ ਦੀ ਮਨਜ਼ੂਰੀ, ਠੀਕ ਆ। ਕਹਿਣ ਦਾ ਮਤਲਬ ਪਹਿਲਾਂ ਤਾਂ ਖਾਸ ਬਹੁਮਤ, ਖਾਸ ਬਹੁਮਤ ਕਿਹੜੀ ਹੁੰਦੀ ਹੈ? 2/3 ਵਿਧਾਨ ਸਭਾ ਦੇ ਜਿਹੜੇ ਮੈਂਬਰ ਹੋਣਗੇ ਉਹਨਾਂ ਦੀ ਸਹਿਮਤੀ ਚਾਹੀਦੀ ਹੈ। ਮੰਨ ਲਓ ਵਿਧਾਨ ਸਭਾ ਦੇ ਮੈਂਬਰ ਹੈਗੇ ਆ ਜਿੰਨੇ ਵੀ ਲਗਾ ਲਓ ਤੁਸੀਂ 300, ਹੈ ਨਾ, ਕਿਸੇ ਵਿਧਾਨ ਸਭਾ ਦੇ ਵਿੱਚ 300 ਮੈਂਬਰ ਆ, ਤਾਂ ਉਹਦੇ 2/3, 2/3 ਮਤਲਬ ਕਿ ਲਗਭਗ 200, 2 ਗੁਣਾ 100, 200, 200 ਬੰਦੇ ਦੀ, 300 ਦੇ ਵਿੱਚੋਂ 200 ਬੰਦੇ ਦੀ ਮੰਨ ਲਓ ਸਹਿਮਤੀ ਚਾਹੀਦੀ। ਜੇ ਕਿਸੇ ਆਪਾਂ ਨੇ ਸਪੋਜ਼ ਕਰਿਆ ਵੀ 300 ਸੀਟਾਂ ਕਿਸੇ ਵਿਧਾਨ ਸਭਾ 'ਚ, ਉਹ 'ਚੋਂ 200 ਬੰਦੇ ਦੀ ਸਹਿਮਤੀ ਚਾਹੀਦੀ ਹੈ ਪਹਿਲਾਂ, ਸਪੈਸ਼ਲ ਮੈਜੋਰਟੀ ਹੈ ਨਾ, ਖਾਸ ਬਹੁਮਤ ਇਹ ਹੋ ਗਈ, ਠੀਕ ਹੈ। ਜਦੋਂ ਉਹ ਖਾਸ ਬਹੁਮਤ ਹੋ ਗਈ, ਫਿਰ ਉਸ ਤੋਂ ਬਾਅਦ ਉਹਨਾਂ ਨੇ ਤਾਂ ਆਪਣੇ ਰਾਜ ਪੱਧਰ 'ਤੇ ਤਾਂ ਕਰ ਲਿਆ ਤਿਆਰ ਵਿਧਾਨ ਪ੍ਰੀਸ਼ਦ ਦਾ ਖਰੜਾ, ਹੈ ਨਾ, ਫਿਰ ਸੰਸਦ ਦੇ ਵਿੱਚ ਜਾਊਗਾ। ਕੇਂਦਰ ਪੱਧਰ 'ਤੇ ਸੰਸਦ ਦੀ ਵੀ ਮਨਜ਼ੂਰੀ ਚਾਹੀਦੀ ਆ। ਸੰਸਦ ਦੇ ਵਿੱਚ ਕੌਣ ਬੈਠੇ ਆ? ਲੋਕ ਸਭਾ ਅਤੇ ਰਾਜ ਸਭਾ, ਠੀਕ ਆ। ਸੰਸਦ ਦੇ ਵਿੱਚ ਵੀ ਮਨਜ਼ੂਰੀ ਚਾਹੀਦੀ ਹੈ, ਤਾਂ ਵਿਧਾਨ ਪ੍ਰੀਸ਼ਦ ਰਾਜ ਪੱਧਰ 'ਤੇ ਸਥਾਪਿਤ ਕੀਤੀ ਜਾ ਸਕਦੀ ਆ, ਠੀਕ ਆ। ਅਤੇ ਸਭ ਤੋਂ ਪਹਿਲੀ ਕੰਡੀਸ਼ਨ ਤੁਹਾਨੂੰ ਪਤਾ ਹੈ, ਵਿਧਾਨ ਪ੍ਰੀਸ਼ਦ ਦੀ ਗੱਲ ਉਦੋਂ ਹੀ ਕੀਤੀ ਜਾ ਸਕਦੀ ਆ ਜਦੋਂ ਵਿਧਾਨ ਸਭਾ ਦੀਆਂ ਸੀਟਾਂ 120 ਘੱਟੋ ਘੱਟ ਹੋਣ, ਮਤਲਬ ਕਿ 1/3 ਸੀਟਾਂ ਤਕਸੀਮ ਕਰਕੇ ਨਾ, ਮਤਲਬ ਕਿ 40 ਸੀਟਾਂ ਘੱਟੋ ਘੱਟ ਵਿਧਾਨ ਪ੍ਰੀਸ਼ਦ ਦੀਆਂ ਬਣਨੀਆਂ ਚਾਹੀਦੀਆਂ। ਜੇਕਰ ਦੋਵੇਂ ਘਰਾਂ ਵਿਚਕਾਰ ਬਿੱਲ 'ਤੇ ਸਹਿਮਤੀ ਹੋਵੇ ਤਾਂ ਸਾਂਝੀ ਬੈਠਕ ਕੌਣ ਬੁਲਾ ਸਕਦਾ ਹੈ? ਹੁਣ ਰਾਜ ਪੱਧਰ ਦੀ ਗੱਲ ਕੀਤੀ ਜਾ ਸਕਦੀ ਹੈ, ਕੇਂਦਰ ਪੱਧਰ ਦਾ ਮੈਂ ਤੁਹਾਨੂੰ ਪ੍ਰਸ਼ਨ ਸੇਮ ਕਰਵਾ ਚੁੱਕਿਆ ਪਹਿਲਾਂ, ਠੀਕ ਆ। ਕਹਿੰਦੇ ਦੋਨੇ ਘਰ ਕਿਹੜੇ ਆ? ਹੁਣ ਰਾਜ ਪੱਧਰ ਦੇ ਦੋਨੇ ਘਰ ਕਿਹੜੇ? ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ। ਕਹਿੰਦੇ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੀ ਦੋਨਾਂ ਦੀ ਮੀਟਿੰਗ ਇਕੱਠੀ ਕਦੋਂ ਬੁਲਾਈ ਜਾ ਸਕਦੀ ਹੈ ਅਤੇ ਕੌਣ ਬੁਲਾ ਸਕਦਾ? ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੀ ਮੀਟਿੰਗ ਕੌਣ ਬੁਲਾ ਸਕਦਾ? ਗਵਰਨਰ ਬੁਲਾ ਸਕਦਾ।
ਦੱਸੋ, ਬੁਲਾ ਸਕਦਾ? ਜਦ ਕਿ ਇੱਦਾਂ ਦਾ ਕੁਛ ਨਹੀਂ ਹੈਗਾ, ਇਸ ਲਈ ਕੋਈ ਪ੍ਰਬੰਧ ਨਹੀਂ ਇੱਦਾਂ ਦਾ ਵੀ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੀ ਇਕੱਠੀ ਮੀਟਿੰਗ ਬੁਲਾਈ ਜਾ ਸਕਦੀ ਆ, ਕਿ ਕੇਂਦਰ ਪੱਧਰ 'ਤੇ ਬੁਲਾਈ ਜਾ ਸਕਦੀ ਹੈ ਰਾਜ ਸਭਾ ਅਤੇ ਲੋਕ ਸਭਾ ਦੀ, ਠੀਕ ਆ, ਪਰ ਰਾਜ ਪੱਧਰ 'ਤੇ ਇੱਦਾਂ ਦੀ ਕੋਈ ਮਤਲਬ ਕਿ ਸਿਚੁਏਸ਼ਨ ਕ੍ਰੀਏਟ ਨਹੀਂ ਕੀਤੀ ਜਾ ਸਕਦੀ। ਇੱਦਾਂ ਦਾ ਮਤਲਬ ਕਿ ਕੋਈ ਰੂਲ ਨਹੀਂ ਹੈਗਾ ਕਿ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਨੂੰ ਇਕੱਠੇ ਬੁਲਾਇਆ ਜਾਵੇ, ਠੀਕ ਆ, ਕਿਉਂਕਿ ਵਿਧਾਨ ਪ੍ਰੀਸ਼ਦ ਆ ਜਿਹੜੀ ਉਹ ਜ਼ਰੂਰੀ ਨਹੀਂ ਵੀ ਸਟੇਟਾਂ ਦੇ ਵਿੱਚ ਹੋਵੇ, ਠੀਕ ਆ। ਵਿਧਾਨ ਪ੍ਰੀਸ਼ਦ ਹੋਣਾ ਜ਼ਰੂਰੀ ਨਹੀਂ ਸਟੇਟਾਂ ਦੇ ਵਿੱਚ, ਤਾਂ ਕਰਕੇ ਵਿਧਾਨ ਪ੍ਰੀਸ਼ਦ ਦੀ ਮਤਲਬ ਕਿ ਨਾ ਮਾਤਰ ਅਹਿਮੀਅਤ ਇਸ ਦੇ ਵਿੱਚ, ਤਾਂ ਕਰਕੇ ਐਂ ਮਤਲਬ ਕਿ ਦੋਨਾਂ ਨੂੰ ਬੁਲਾਉਣਾ ਜ਼ਰੂਰੀ ਨਹੀਂ ਹੈਗਾ, ਠੀਕ ਆ। ਤਾਂ ਕਰਕੇ ਐਂ ਨਾ ਸਮਝੋ ਵੀ ਗਵਰਨਰ ਕੋਲ ਪਾਵਰ, ਤੁਸੀਂ ਕਿਤੇ ਆਨਸਰ ਲਗਾ ਦਿਓ ਗਵਰਨਰ। ਜੇ ਕੇਂਦਰ ਪੱਧਰ 'ਤੇ ਰਾਸ਼ਟਰਪਤੀ ਦੋਨਾਂ ਨੂੰ ਬੁਲਾ ਸਕਦਾ ਹੈ, ਹੈ ਨਾ, ਰਾਜ ਸਭਾ ਅਤੇ ਲੋਕ ਸਭਾ ਨੂੰ ਇਕੱਠੇ, ਜੇ ਕਿਸੇ ਬਿੱਲ ਦੇ ਵਿੱਚ ਕਨਫਲਿਕਸ਼ਨ ਆ ਗਈ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਹੈ ਨਾ, ਬਿੱਲ ਪਾਸ ਕਰਾਉਣ ਲਈ ਇਕੱਠੇ, ਹੈ ਨਾ, ਬੁਲਾ ਕੇ ਉਹਨਾਂ ਨੂੰ ਬਿੱਲ ਪਾਸ ਕਰਵਾ ਦਿੰਦਾ ਨਾ, ਉਹਦੀ ਮੀਟਿੰਗ ਕਰਵਾ ਕੇ। ਪਰ ਰਾਜ ਪੱਧਰ 'ਤੇ ਇੱਦਾਂ ਦੀ ਕੋਈ ਉਹ ਨਹੀਂ ਹੈਗੀ, ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਠੀਕ ਆ। ਤਾਂ ਕਰਕੇ ਰਾਜ ਪੱਧਰ 'ਤੇ ਦੋਨਾਂ ਦੀ ਮੀਟਿੰਗ ਇਕੱਠੇ ਨਹੀਂ ਹੁੰਦੀ, ਸਾਂਝੀ ਬੈਠਕ ਨਹੀਂ ਹੁੰਦੀ। ਵਿਧਾਨ ਸਭਾ ਵਿਧਾਨ ਪ੍ਰੀਸ਼ਦ ਵੱਲੋਂ ਕੀਤੇ ਸੁਧਾਰਾਂ ਨੂੰ ਕਿਵੇਂ ਓਵਰਰਾਈਡ ਕਰ ਸਕਦੀ ਹੈ? ਜਿਵੇਂ ਆਪਾਂ ਕੋਈ ਵਿਧਾਨ ਸਭਾ ਦੇ ਵਿੱਚੋਂ ਬਿੱਲ ਨਿਕਲਿਆ, ਹੈ ਨਾ, ਪਾਸ ਹੋਣ ਲਈ, ਫਿਰ ਵਿਧਾਨ ਪ੍ਰੀਸ਼ਦ ਕੋਲ ਚਲ ਗਿਆ, ਹੈ ਨਾ। ਵਿਧਾਨ ਸਭਾ ਨੇ ਬਿੱਲ ਭੇਜਤਾ ਵਿਧਾਨ ਪ੍ਰੀਸ਼ਦ ਕੋਲ, ਵਿਧਾਨ ਪ੍ਰੀਸ਼ਦ ਨੇ ਕਿਆ ਕਰਿਆ? ਉਹਦੇ ਵਿੱਚ ਕੋਈ ਚੇਂਜ ਕਰਤੀਆਂ, ਹੈ ਨਾ, ਕੋਈ ਤਬਦੀਲੀਆਂ ਕਰਤੀਆਂ, ਵੀ ਵਿਧਾਨ ਪ੍ਰੀਸ਼ਦ ਨੇ ਕਹਿ ਤਾ ਵੀ ਇਹ 'ਚ ਉਹ ਮਤਲਬ ਕਿ ਆਪਣੇ ਅਕੋਰਡਿੰਗਲੀ ਸੁਧਾਰ ਪਾਤੇ ਵੀ ਇਹ 'ਚ ਆਹ ਸੁਧਾਰ ਕੀਤੇ ਜਾਣ, ਹੈ ਨਾ। ਫਿਰ ਵਿਧਾਨ ਸਭਾ ਕੋਲ ਦੁਬਾਰਾ ਪਾਵਰ ਹੁੰਦੀ ਹੈ ਉਹਨਾਂ ਸੁਧਾਰਾਂ ਨੂੰ ਪਾਉਣ, ਰੱਖਣਾ ਹੈ ਜਾਂ ਨਹੀਂ, ਠੀਕ ਆ। ਵਿਧਾਨ ਸਭਾ ਫੁੱਲ ਪਾਵਰ 'ਚ ਆ, ਠੀਕ ਆ। ਵਿਧਾਨ ਸਭਾ ਚਾਹੇ ਉਹਨਾਂ ਨੂੰ ਰੱਖ ਸਕਦੀ ਹੈ ਸੁਧਾਰਾਂ ਨੂੰ ਜਿਹੜੇ ਵਿਧਾਨ ਪ੍ਰੀਸ਼ਦ ਨੇ ਵਿੱਚ ਪਾ ਕੇ ਭੇਜੇ ਆ, ਜਾਂ ਉਹਨਾਂ ਨੂੰ ਖਤਮ ਕਰ ਸਕਦੀ ਆ। ਜੇ ਖਤਮ ਕਰਨਾ ਤਾਂ ਕਿੰਨੀ ਬਹੁਮਤ ਚਾਹੀਦੀ ਆ? ਤਾਂ ਇਸ ਦੇ ਲਈ ਕੋਈ ਖਾਸ ਬਹੁਮਤ ਨਹੀਂ, ਸਾਦੀ ਬਹੁਮਤ ਚਾਹੀਦੀ ਆ। ਖਾਸ ਬਹੁਮਤ ਕਿਹੜੀ ਹੁੰਦੀ? 2/3, ਹੈ ਨਾ, ਕੁੱਲ ਵਿਧਾਨ ਸਭਾ ਦੇ ਮੈਂਬਰਾਂ ਦਾ 2/3। ਪਰ ਸਾਦੀ ਬਹੁਮਤ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੁੰਦਾ। ਸਾਦੀ ਬਹੁਮਤ ਨਾਲ ਮਤਲਬ ਕਿ ਸਾਦੀ ਬਹੁਮਤ ਅੱਧੇ, ਅੱਧੇ ਤੋਂ ਜ਼ਿਆਦਾ ਲਗਾ ਲਓ, ਹੈ ਨਾ, ਜਿਹੜੇ ਹੋ ਗਏ ਕੈਂਡੀਡੇਟ, ਜਿਵੇਂ ਮੰਨ ਲਓ 50 ਦੇ ਵਿੱਚੋਂ ਜੇ 26 ਜਾਣਿਆਂ ਨੇ ਮਤਲਬ ਕਿ ਮੰਨ ਗਏ, ਤਾਂ ਉਹ ਬਿੱਲ ਦੇ ਉੱਤੇ ਜਿਹੜੇ ਵਿਧਾਨ ਪ੍ਰੀਸ਼ਦ ਨੇ ਸੁਧਾਰ ਕੀਤੇ ਆ ਉਹਨਾਂ ਨੂੰ ਖਤਮ ਕਰ ਸਕਦੀ ਹੈ ਵਿਧਾਨ ਸਭਾ, ਠੀਕ ਹੈ, ਵੀ ਅਸੀਂ ਨਹੀਂ ਮੰਨਦੇ, ਅਸੀਂ ਤਾਂ ਆਪਣੇ ਤਰੀਕੇ ਨਾਲ ਜੋ ਲੈ ਕੇ ਆਏ ਹਾਂ ਬਿੱਲ ਉਹੀ ਪਾਸ ਕਰਵਾਉਣਾ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਵਿਧਾਨ ਪ੍ਰੀਸ਼ਦ ਵਿੱਚ ਮੈਂਬਰਾਂ ਦੀ ਗਿਣਤੀ ਕੀ ਹੈ? ਵਿਧਾਨ ਪ੍ਰੀਸ਼ਦ ਵਿੱਚ ਮੈਂਬਰਾਂ ਦੀ ਗਿਣਤੀ ਕੀ ਹੈ? ਵਿਧਾਨ ਸਭਾ ਦੇ ਕੁੱਲ ਮੈਂਬਰਾਂ ਦਾ ਇੱਕ ਤਿਹਾਈ ਤੋਂ ਵੱਧ ਨਹੀਂ, ਠੀਕ ਆ। ਜਿਹੜੇ ਵਿਧਾਨ ਸਭਾ ਦੇ ਕੁੱਲ ਮੈਂਬਰ ਹੋਣਗੇ ਉਹਦਾ ਇੱਕ ਤਿਹਾਈ ਤੋਂ ਵੱਧ ਨਹੀਂ ਹੋਣਾ ਚਾਹੀਦਾ। ਵਿਧਾਨ ਸਭਾ ਦੇ ਇੱਕ ਤਿਹਾਈ ਤੋਂ ਵੱਧ ਮੈਂਬਰ ਨਹੀਂ ਹੋਣੇ ਚਾਹੀਦੇ ਵਿਧਾਨ ਪ੍ਰੀਸ਼ਦ ਦੇ, ਠੀਕ ਆ। ਉਸ ਤੋਂ ਬਾਅਦ ਵਿਧਾਨ ਸਭਾ ਦੇ ਕਾਰਜਕਾਲ ਤੋਂ ਪਹਿਲਾਂ ਭੰਗ ਕਰਨ ਦੀ ਸਿਫਾਰਸ਼ ਕੌਣ ਕਰ ਸਕਦਾ ਹੈ? ਵਿਧਾਨ ਸਭਾ ਦੇ ਕਾਰਜਕਾਲ ਤੋਂ ਪਹਿਲਾਂ ਭੰਗ ਕਰਨ ਦੀ ਸਿਫਾਰਸ਼ ਕੌਣ ਕਰ ਸਕਦਾ ਹੈ? ਗਵਰਨਰ, ਠੀਕ ਆ। ਮੰਨ ਲਓ 5 ਸਾਲ ਤੋਂ ਪਹਿਲਾਂ ਸਰਕਾਰ ਡਿੱਗਣੀ ਆ, ਹੈ ਨਾ, ਕੋਈ ਕਾਰਨ ਬਣ ਗਿਆ ਵੀ 5 ਸਾਲ ਤੋਂ ਪਹਿਲਾਂ ਸਰਕਾਰ ਡਿੱਗਣੀ ਆ, ਹੈ ਨਾ, ਭੰਗ ਹੋਣੀ ਆ ਸਰਕਾਰ, ਤਾਂ ਇਹਦੀ ਸਿਫਾਰਸ਼ ਕੌਣ ਕਰ ਸਕਦਾ? ਗਵਰਨਰ। ਸਿਰਫ ਰਾਜ ਪੱਧਰ 'ਤੇ ਗਵਰਨਰ, ਕੇਂਦਰ ਪੱਧਰ 'ਤੇ ਰਾਸ਼ਟਰਪਤੀ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਵਿਧਾਨ ਪ੍ਰੀਸ਼ਦ ਕੋਲ ਕੀ ਹੈ? ਵਿਧਾਨ ਪ੍ਰੀਸ਼ਦ ਕੋਲ ਵਿਧਾਨ ਸਭਾ ਨਾਲੋਂ ਘੱਟ ਵਿਧਾਨਕ ਸ਼ਕਤੀਆਂ। ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਵਿਧਾਨ ਸਭਾ ਜ਼ਿਆਦਾ ਪਾਵਰ 'ਚ ਆ, ਠੀਕ ਆ। ਵਿਧਾਨ ਪ੍ਰੀਸ਼ਦ ਕੋ ਬਹੁਤ ਹੀ ਘੱਟ ਪਾਵਰ ਹੈ, ਨਾ ਮਾਤਰ ਪਾਵਰ ਹੈ, ਠੀਕ ਆ, ਘੱਟ ਵਿਧਾਨਕ ਸ਼ਕਤੀਆਂ, ਜ਼ਿਆਦਾ ਵਿਧਾਨਕ ਸ਼ਕਤੀਆਂ ਕੀ ਕੋਲ? ਵਿਧਾਨ ਸਭਾ ਕੋਲ। ਕਈ ਰਾਜਾਂ ਦੇ ਵਿੱਚ ਤਾਂ ਵਿਧਾਨ ਪ੍ਰੀਸ਼ਦ ਹੈ ਹੀ ਨਹੀਂ, ਸਿਰਫ 6 ਕੁ ਰਾਜਾਂ 'ਚ ਮੇਰੇ ਖਿਆਲ 'ਚ ਆਪਣੀ ਇਹ ਵਿਧਾਨ ਪ੍ਰੀਸ਼ਦ। ਰਾਜ ਵਿਧਾਨ ਸਭਾ ਵਿੱਚ ਇੱਕ ਬਿੱਲ ਪਾਸ ਕਰਨ ਦੀ ਪ੍ਰਕਿਰਿਆ ਵਿੱਚ ਕੀ ਸ਼ਾਮਲ ਹੈ? ਰਾਜ ਵਿਧਾਨ ਸਭਾ 'ਚ ਜਿਹੜੀ ਕਿਸੇ ਰਾਜ ਦੀ ਵਿਧਾਨ ਸਭਾ ਦੇ ਵਿੱਚ ਜੇ ਕੋਈ ਬਿੱਲ ਪਾਸ ਕਰਨ ਦਾ, ਉਹਦੀ ਪ੍ਰਕਿਰਿਆ ਕੀ ਆ, ਪ੍ਰਕਿਰਿਆ ਕੀ ਸ਼ਾਮਲ ਆ? ਪਹਿਲਾਂ ਤਾਂ ਦੋਹੇ ਘਰਾਂ ਦੀ ਮਨਜ਼ੂਰੀ, ਮਤਲਬ ਕਿ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੋਨਾਂ ਦੀ ਮਨਜ਼ੂਰੀ। ਪੈਸੇ ਦੇ ਬਿੱਲ ਮਤਲਬ ਮਨੀ ਬਿੱਲ, ਮਨੀ ਬਿੱਲ ਦੇ ਲਈ ਸਿਰਫ ਸਭਾ ਦੀ ਮਨਜ਼ੂਰੀ, ਵਿਧਾਨ ਸਭਾ ਦੀ ਮਨਜ਼ੂਰੀ ਚਾਹੀਦੀ ਹੈ। ਉਹ 'ਚ ਵਿਧਾਨ ਪ੍ਰੀਸ਼ਦ ਦੀ ਮਨਜ਼ੂਰੀ ਦੀ ਕੋਈ ਲੋੜ ਨਹੀਂ ਜੇ ਮਨੀ ਬਿੱਲ ਦੀ ਗੱਲ ਕਰੀ ਗਈ ਆ। ਜੇ ਮਨੀ ਬਿੱਲ ਤੋਂ ਬਿਨਾਂ ਕੋਈ ਆਰਡੀਨਰੀ ਬਿੱਲ ਆ, ਕੋਈ ਹੋਰ ਹੈ ਨਾ ਬਿੱਲ ਆ, ਤਾਂ ਉਸ ਦੇ ਵਿੱਚ ਦੋਵਾਂ ਘਰਾਂ ਦੀ ਮਨਜ਼ੂਰੀ, ਠੀਕ ਆ, ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੀ। ਉਸ ਤੋਂ ਬਾਅਦ ਗਵਰਨਰ ਦੀ ਮਨਜ਼ੂਰੀ ਹੋਣੀ ਚਾਹੀਦੀ ਆ, ਠੀਕ ਆ। ਤਾਂ ਕਰਕੇ ਸਾਰੀਆਂ ਕੰਡੀਸ਼ਨਾਂ ਜ਼ਰੂਰੀ ਆ ਜੇ ਕੋਈ ਬਿੱਲ ਪਾਸ ਕਰਨਾ ਹੈ, ਠੀਕ ਆ, ਰਾਜ ਵਿਧਾਨ ਸਭਾ ਦੇ ਵਿੱਚ। ਰਾਜ ਵਿਧਾਨ ਸਭਾ ਦਾ ਕਿਹੜਾ ਕੰਮ ਨਹੀਂ ਹੈ? ਰਾਜ ਵਿਧਾਨ ਸਭਾ ਦਾ ਕਿਹੜਾ ਕੰਮ ਨਹੀਂ ਹੈ? ਰਾਜ ਸੰਵਿਧਾਨ ਵਿੱਚ ਸੋਧ ਕਰਨਾ। ਕੋਈ ਸੰਵਿਧਾਨ ਦੇ ਵਿੱਚ ਸੋਧ ਨਹੀਂ ਕਰ ਸਕਦੀ ਵਿਧਾਨ ਸਭਾ, ਸਿਰਫ ਲੋਕ ਸਭਾ ਦੇ ਵਿੱਚ ਇੱਦਾਂ ਦਾ ਬਿੱਲ ਲਿਆਇਆ ਜਾ ਸਕਦਾ ਕੇਂਦਰ ਪੱਧਰ 'ਤੇ, ਠੀਕ ਆ। ਠੀਕ ਆ, ਕੇਂਦਰ ਪੱਧਰ 'ਤੇ ਸੰਸਦ ਕੋਲ ਹੀ ਪਾਵਰ ਆ 368 ਆਰਟੀਕਲ ਤਹਿਤ ਸੰਵਿਧਾਨ ਦੇ ਵਿੱਚ ਸੰਸ਼ੋਧਨ ਕਰਨ ਦੀ। ਰਾਜ ਪੱਧਰ 'ਤੇ ਵਿਧਾਨ ਸਭਾ ਕੋਲ ਕੋਈ ਪਾਵਰ ਨਹੀਂ ਹੈਗੀ ਇੱਦਾਂ ਦੀ। ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਮੁਤਾਬਕ ਵਿਧਾਨ ਪ੍ਰੀਸ਼ਦ ਵਿੱਚ ਵੱਧ ਤੋਂ ਵੱਧ ਸੀਟਾਂ ਦੀ ਗਿਣਤੀ ਕੀ ਹੈ? ਠੀਕ ਆ, ਭਾਰਤੀ ਸੰਵਿਧਾਨ ਮੁਤਾਬਕ ਜਿਹੜੇ ਵਿਧਾਨ ਪ੍ਰੀਸ਼ਦ ਵੱਧ ਤੋਂ ਵੱਧ ਸੀਟਾਂ ਦੀ ਗਿਣਤੀ ਕੀ ਹੈ? ਕੋਈ ਵੀ ਨਿਸ਼ਚਿਤ ਵੱਧ ਤੋਂ ਵੱਧ ਹੱਦ ਨਹੀਂ ਹੈ, ਠੀਕ ਆ। ਮਤਲਬ ਵਿਧਾਨ ਪ੍ਰੀਸ਼ਦ ਦੇ ਵਿੱਚ ਵੱਧ ਤੋਂ ਵੱਧ ਕੋਈ ਹੱਦ ਨਹੀਂ ਕਿਤੇ ਵੀ ਮੈਂਸ਼ਨ ਕੀਤੀ ਗਈ, ਘੱਟ ਤੋਂ ਘੱਟ 40 ਸੀਟਾਂ ਹੋਣੀਆਂ ਚਾਹੀਦੀਆਂ ਵਿਧਾਨ ਪ੍ਰੀਸ਼ਦ ਦੀਆਂ, ਵੱਧ ਤੋਂ ਵੱਧ ਕੋਈ ਹੱਦ ਨਹੀਂ। ਜੇਕਰ ਵਿਧਾਨ ਸਭਾ ਦੇ ਸਪੀਕਰ ਦੇ ਅਹੁਦੇ ਵਿੱਚ ਖਾਲੀ ਥਾਂ ਹੋਵੇ ਤਾਂ ਸਪੀਕਰ ਵਜੋਂ ਕੌਣ ਕੰਮ ਕਰੇਗਾ? ਮਤਲਬ ਕਿ ਵਿਧਾਨ ਸਭਾ ਦੇ ਵਿੱਚ ਮੰਨ ਲਓ ਸਪੀਕਰ ਹੈ ਨਹੀਂ, ਕਿਸੇ ਕਾਰਨਵਸ਼ ਐਬਸੈਂਸ ਹੋ ਗਿਆ, ਗੈਰ ਹਾਜ਼ਰ ਹੋ ਗਿਆ, ਹੈ ਨਹੀਂ, ਮਤਲਬ ਕਿ ਖਾਲੀ ਥਾਂ ਰਹਿ ਗਈ ਹੈ ਨਾ, ਖਾਲੀ ਥਾਂ ਹੋ ਗਈ ਸਪੀਕਰ ਦੀ, ਤਾਂ ਕੌਣ ਕੰਮ ਕਰੇਗਾ ਉਹਨਾਂ ਦੀ ਜਗ੍ਹਾ 'ਤੇ? ਉਹਨਾਂ ਦੀ ਜਗ੍ਹਾ 'ਤੇ ਹੁੰਦਾ ਡਿਪਟੀ ਸਪੀਕਰ, ਡਿਪਟੀ ਸਪੀਕਰ ਕੰਮ ਕਰੇਗਾ, ਠੀਕ ਹੈ, ਸਪੀਕਰ ਦੀ ਜਗ੍ਹਾ 'ਤੇ। ਗਵਰਨਰ ਕਿਹੜੇ ਹਾਲਾਤ ਵਿੱਚ ਰਾਜ ਵਿਧਾਨ ਸਭਾ ਵੱਲੋਂ ਪਾਸ ਕੀਤੇ ਬਿੱਲ ਨੂੰ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਸਕਦਾ ਹੈ?
ਆਪਸ਼ਨ ਏ ਤੇ ਆਪਸ਼ਨ ਬੀ ਦੋਨੋਂ ਸਹੀ ਆ। ਜੇਕਰ ਇਹ ਅਸੰਵਿਧਾਨਿਕ ਸਮਝਿਆ ਜਾਵੇ ਤੇ ਜੇਕਰ ਇਹ ਜਨਤਕ ਹਿੱਤ ਦੇ ਵਿਰੁੱਧ ਹੋਵੇ। ਮੰਨ ਲਓ ਕੋਈ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਂਦਾ ਗਿਆ, ਠੀਕ ਆ, ਉਹ ਬਿੱਲ ਜਾਂ ਤਾਂ ਸੰਵਿਧਾਨਿਕ ਤੌਰ 'ਤੇ ਸਹੀ ਨਹੀਂ, ਹੈ ਨਾ, ਕੌਂਸਟੀਟਿਊਸ਼ਨਲੀ ਉਹ ਬਿੱਲ ਸਹੀ ਨਹੀਂ ਹੈਗਾ, ਸੰਵਿਧਾਨ ਦੇ ਅਕੋਰਡਿੰਗਲੀ, ਆਪਣੇ ਅਕੋਰਡਿੰਗਲੀ ਮਤਲਬ ਕਿ ਉਹ ਬਿੱਲ ਸਹੀ ਨਹੀਂ, ਉਹ 'ਚ ਕੋਈ ਘਾਟ ਆ, ਠੀਕ ਆ, ਤਾਂ ਵੀ ਗਵਰਨਰ ਉਹ ਬਿੱਲ ਨੂੰ ਰੱਦ ਕਰ ਸਕਦਾ, ਉਹਦੇ ਉੱਤੇ ਆਪਣੀ ਮਨਜ਼ੂਰੀ ਨਹੀਂ ਦੇ ਸਕਦਾ। ਜਾਂ ਫਿਰ ਜਨਤਾ ਦੇ ਹਿੱਤ ਦੇ ਵਿਰੁੱਧ ਦੇ ਵਿੱਚ ਹੋਵੇ, ਗਵਰਨਰ ਨੂੰ ਲੱਗੇ ਕਿ ਇਹ ਜਨਤਾ ਦੇ ਹਿੱਤ ਦੇ ਵਿਰੁੱਧ 'ਚ ਆ, ਠੀਕ ਆ, ਜਨਤਾ ਦੇ ਹੱਕਾਂ ਦਾ ਮਤਲਬ ਕਿ ਖਨਨ ਕੀਤਾ ਜਾ ਰਿਹਾ, ਤਾਂ ਉਸ ਬਿੱਲ ਨੂੰ ਵੀ ਗਵਰਨਰ ਮਨਜ਼ੂਰੀ ਨਹੀਂ ਦੇ ਸਕਦਾ, ਠੀਕ ਆ। ਤੇ ਅਗਲਾ ਪ੍ਰਸ਼ਨ, ਵਿਧਾਨ ਪ੍ਰੀਸ਼ਦ ਵਿੱਚ ਕਿੰਨੇ ਮੈਂਬਰ ਵਿਧਾਨ ਸਭਾ ਦੇ ਮੈਂਬਰ ਵੱਲੋਂ ਚੁਣੇ ਜਾਂਦੇ ਹਨ? ਵਿਧਾਨ ਪ੍ਰੀਸ਼ਦ ਵਿੱਚ ਕਿੰਨੇ ਮੈਂਬਰ ਆ ਜਿਹੜੇ ਵਿਧਾਨ ਸਭਾ ਦੇ ਮੈਂਬਰਾਂ ਵੱਲੋਂ ਚੁਣੇ ਜਾਂਦੇ ਆ? ਇੱਕ ਤਿਹਾਈ ਮੈਂਬਰ, ਇੱਕ ਤਿਹਾਈ ਮੈਂਬਰ ਆ ਜਿਹੜੇ ਵਿਧਾਨ ਸਭਾ ਦੇ ਮੈਂਬਰਾਂ ਵੱਲੋਂ ਚੁਣੇ ਜਾਂਦੇ ਆ ਵਿਧਾਨ ਪ੍ਰੀਸ਼ਦ ਦੇ ਵਿੱਚ, ਠੀਕ ਆ। ਮੰਨ ਲਓ ਜੇ ਘੱਟੋ ਘੱਟ 40 ਆ, 40 ਦਾ ਇੱਕ ਤਿਹਾਈ ਹਿੱਸਾ ਮਤਲਬ ਕਿ 40/3 ਕਿੰਨੇ ਵੀ ਆ ਗਏ, ਹੈ ਨਾ, 13, 13 ਦੇ ਲਗਭਗ। ਮੰਨ ਲਓ ਜੇ 40 ਸੀਟਾਂ ਟੋਟਲ, ਹੈ ਨਾ, ਤਾਂ 13 ਮੈਂਬਰ ਆ ਜਿਹੜੇ ਵਿਧਾਨ ਪ੍ਰੀਸ਼ਦ ਦੇ, ਉਹ ਵਿਧਾਨ ਸਭਾ ਦੇ ਮੈਂਬਰ ਮਿਲ ਕੇ ਚੁਣਨਗੇ ਉਹਨਾਂ ਨੂੰ, ਠੀਕ ਆ। ਉਸ ਤੋਂ ਬਾਅਦ ਰਾਜ ਵਿਧਾਨ ਸਭਾ ਦੇ ਸੈਸ਼ਨਾਂ ਨੂੰ ਸਮਾਪਤ ਕਰਨ ਦੀ ਸ਼ਕਤੀ ਕਿਸ ਕੋਲ ਹੈ? ਰਾਜ ਵਿਧਾਨ ਸਭਾ ਦੇ ਜਿਹੜੇ ਸੈਸ਼ਨਾਂ ਨੂੰ ਸਮਾਪਤ ਕਰਨ ਦੀ ਸ਼ਕਤੀ ਕਿਸ ਕੋਲ? ਗਵਰਨਰ ਕੋਲ, ਠੀਕ ਆ। ਕੋਈ ਵੀ ਸੈਸ਼ਨ ਆਉਂਦਾ, ਬਜਟ ਸੈਸ਼ਨ ਆਉਂਦਾ, ਠੀਕ ਆ, ਮੌਨਸੂਨ ਸੈਸ਼ਨ ਆਉਂਦਾ, ਹੈ ਨਾ, ਜੋ ਵੀ ਸੈਸ਼ਨ ਆਉਂਦੇ, ਹੈ ਨਾ, ਵਿੰਟਰ ਸੈਸ਼ਨ ਆ ਗਿਆ, ਤਿੰਨ ਸੈਸ਼ਨਾਂ 'ਚੋਂ ਜੇ ਕੋਈ ਸੈਸ਼ਨ ਨੂੰ ਅਗਾਂਹ ਖਤਮ ਕਰਨਾ, ਸਮਾਪਤ ਕਰਨਾ, ਠੀਕ ਆ, ਤਾਂ ਉਹ ਪਾਵਰ ਕਿਸ ਕੋਲ ਆ? ਗਵਰਨਰ ਕੋਲ, ਠੀਕ ਆ। ਕੇਂਦਰ ਪੱਧਰ 'ਤੇ ਉਹ ਪਾਵਰ ਕਿਸ ਕੋਲ ਆ ਸਮਾਪਤ ਕਰਨ ਦੀ? ਰਾਸ਼ਟਰਪਤੀ ਜੀ ਕੋਲ, ਠੀਕ ਆ। ਤੇ ਇਹਨਾਂ ਵਿੱਚੋਂ ਕਿਹੜੀ ਵਿਧਾਨ ਸਭਾ ਦੀ ਮੈਂਬਰੀ ਲਈ ਯੋਗਤਾ ਨਹੀਂ ਹੈ? ਮੈਂਬਰਾਂ ਲਈ ਯੋਗਤਾ, ਸੋਰੀ, ਰਾਜ ਦਾ ਰਿਹਾਇਸ਼ੀ ਹੋਣਾ ਚਾਹੀਦਾ ਹੈ। ਜ਼ਰੂਰੀ ਨਹੀਂ ਵੀ ਕਿਸੇ ਰਾਜ ਦਾ ਰਿਹਾਇਸ਼ੀ ਹੀ ਵਿਧਾਨ ਸਭਾ ਦੀ ਮੈਂਬਰ ਲਈ ਚੋਣ ਲੜ ਸਕਦਾ। MLA ਦੀ ਚੋਣ ਲੜਨ ਲਈ ਜ਼ਰੂਰੀ ਨਹੀਂ ਵੀ ਪੰਜਾਬ ਦਾ ਹੀ ਬੰਦਾ ਹੋਣਾ ਚਾਹੀਦਾ, ਪੰਜਾਬ ਤੋਂ ਅਦਰ ਸਟੇਟ ਦਾ ਵੀ ਹੋ ਸਕਦਾ, ਉਹ MLA ਦੇ ਇਲੈਕਸ਼ਨ ਲੜ ਸਕਦਾ ਪੰਜਾਬ ਦੇ ਵਿੱਚ, ਠੀਕ ਆ। ਇੱਦਾਂ ਮਤਲਬ ਕਿ ਇਹ ਕੰਡੀਸ਼ਨ ਨਹੀਂ ਹੈਗੀ, ਯੋਗਤਾ ਨਹੀਂ ਹੈ ਇਹ। ਬਾਕੀ ਸਾਰੀਆਂ ਯੋਗਤਾ, ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਘੱਟੋ ਘੱਟ 25 ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਠੀਕ ਹੈ। ਉਸ ਤੋਂ ਬਾਅਦ ਕੋਈ ਵੀ ਲਾਭ ਦਾ ਅਹੁਦਾ ਨਹੀਂ ਰੱਖਣਾ ਚਾਹੀਦਾ, ਉਹ ਕੋਈ ਪ੍ਰੋਫਿਟ ਗੌਰਮੈਂਟ ਵੱਲੋਂ ਕੋਈ ਪ੍ਰੋਫਿਟ ਨਾ ਲੈਂਦਾ ਹੋਵੇ, ਠੀਕ ਹੈ ਨਾ, ਕੋਈ ਗੌਰਮੈਂਟ ਦੀ ਇਨਕਮ ਪਹਿਲਾਂ ਨਾ ਉਹਨੂੰ ਆਉਂਦੀ ਹੋਵੇ, ਠੀਕ ਹੈ, ਇੱਦਾਂ ਦਾ ਕੋਈ ਹੋਣਾ ਨਹੀਂ ਚਾਹੀਦਾ। ਤਾਂ ਕਿ ਵਿਧਾਨ ਸਭਾ ਦੀ ਮੈਂਬਰਾਂ ਲਈ ਜਿਹੜੀ ਯੋਗਤਾ ਹੈ, ਉਹ ਇਸ ਦੇ ਵਿੱਚ ਇਹ ਪੁੱਛਿਆ ਗਿਆ ਵੀ ਕਿਹੜੀ ਯੋਗਤਾ ਨਹੀਂ ਹੈ, ਰਾਜ ਦਾ ਰਿਹਾਇਸ਼ੀ ਹੋਣਾ ਜ਼ਰੂਰੀ ਨਹੀਂ ਹੈਗਾ। ਵਿਧਾਨ ਪ੍ਰੀਸ਼ਦ ਦੇ ਨਾਮਜ਼ਦ ਮੈਂਬਰਾਂ ਦਾ ਕਾਰਜਕਾਲ ਕੀ ਹੈ? ਤੁਹਾਨੂੰ ਦੱਸ ਦਿੱਤਾ, ਵਿਧਾਨ ਪ੍ਰੀਸ਼ਦ ਦੇ ਜਿੰਨੇ ਵੀ ਮੈਂਬਰ ਹੁੰਦੇ ਆ, ਚਾਹੇ ਨਾਮਜ਼ਦ ਚਾਹੇ ਜੋ ਵੀ ਹੈ, 6 ਸਾਲਾਂ ਦਾ ਸਮਾਂ, 6 ਸਾਲਾਂ ਦਾ ਸਮਾਂ ਇੱਕ ਵਿਧਾਨ ਪ੍ਰੀਸ਼ਦ ਦਾ ਮੈਂਬਰ 6 ਸਾਲਾਂ ਦਾ ਸਮਾਂ ਉੱਥੇ ਵਿਧਾਨ ਪ੍ਰੀਸ਼ਦ 'ਚ ਕੱਢ ਸਕਦਾ ਹੈ, ਠੀਕ ਆ। ਜੇਕਰ ਬਿੱਲ ਰਾਜ ਵਿਧਾਨ ਸਭਾ ਦੇ ਦੋਵੇਂ ਘਰਾਂ ਵੱਲੋਂ ਪਾਸ ਹੋ ਜਾਵੇ ਪਰ ਗਵਰਨਰ ਨੇ ਮਨਜ਼ੂਰੀ ਨਾ ਦਿੱਤੀ ਹੋਵੇ, ਤਾਂ ਅਗਲਾ ਕੀ ਹੁੰਦਾ ਹੈ? ਅਗਲਾ ਪ੍ਰੋਸੈਸ ਕੀ ਹੁੰਦਾ? ਤਾਂ ਬਿੱਲ ਨੂੰ ਰਾਸ਼ਟਰਪਤੀ ਕੋਲ ਭੇਜਿਆ ਜਾਂਦਾ ਹੈ, ਠੀਕ ਆ। ਜੇ ਬਿੱਲ ਵਿਧਾਨ ਸਭਾ ਦੇ ਦੋਵੇਂ ਘਰਾਂ ਵੱਲੋਂ ਪਾਸ ਹੋ ਜਾਵੇ, ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਦੇ ਵਿੱਚ ਮੰਨ ਲਓ ਪਾਸ ਹੋ ਗਿਆ ਬਿੱਲ, ਪਰ ਗਵਰਨਰ ਨੇ ਮਨਜ਼ੂਰੀ ਨਹੀਂ ਦਿੱਤੀ, ਗਵਰਨਰ ਨੇ ਰੋਕਤਾ ਬਿੱਲ, ਤਾਂ ਉਹ ਬਿੱਲ ਨੂੰ ਰਾਸ਼ਟਰਪਤੀ ਜੀ ਕੋਲ ਭੇਜਿਆ ਜਾਂਦਾ ਬਿੱਲ, ਠੀਕ ਆ, ਜਿਹੜਾ ਗਵਰਨਰ ਵੱਲੋਂ ਬਿੱਲ ਰੋਕਿਆ ਜਾਂਦਾ। ਦਲ ਬਦਲ ਦੇ ਆਧਾਰ 'ਤੇ ਰਾਜ ਵਿਧਾਨ ਸਭਾ ਦੇ ਮੈਂਬਰ ਨੂੰ ਯੋਗ ਕਰਨ ਦੀ ਸ਼ਕਤੀ ਕਿਸ ਕੋਲ ਹੈ? ਸਭਾ ਦਾ ਸਪੀਕਰ ਜਾਂ ਚੇਅਰਮੈਨ। ਸਭਾ ਦਾ ਸਪੀਕਰ ਜਾਂ ਚੇਅਰਮੈਨ ਕੋਲ ਆ। ਜੇ ਰਾਜ ਵਿਧਾਨ ਸਭਾ ਦਾ ਮੈਂਬਰ ਆ ਕੋਈ ਦਲ ਬਦਲ ਕਰ ਰਿਹਾ ਹੈ ਨਾ, ਬਾਰ ਬਾਰ ਦਲ ਬਦਲੂ ਆ ਹੈ ਨਾ, ਤਾਂ ਉਸ ਨੂੰ ਅਯੋਗ ਕਰਾਰ ਦੇਣ ਦੀ ਸ਼ਕਤੀ, ਵੀ ਇਹ ਅਯੋਗ ਹੋ ਗਿਆ MLA ਤੋਂ, MLA ਦੀ ਪਾਵਰ ਉਸਦੀ ਖਤਮ ਕਰਨ ਦੀ ਸ਼ਕਤੀ ਸਭਾ ਦੇ ਸਪੀਕਰ ਜਾਂ ਚੇਅਰਮੈਨ ਕੋਲ ਹੁੰਦੀ ਹੈ, ਠੀਕ ਆ। ਹੇਠ ਲਿਖੇ ਵਿੱਚੋਂ ਕਿਹੜਾ ਵਿਧਾਨ ਪ੍ਰੀਸ਼ਦ ਦੀ ਵਿਸ਼ੇਸ਼ਤਾ ਨਹੀਂ ਹੈ? ਇੱਕ ਇਹ ਪੈਸੇ ਦੇ ਬਿੱਲ ਸ਼ੁਰੂ ਕਰ ਸਕਦੀ ਹੈ, ਮਤਲਬ ਵਿਧਾਨ ਪ੍ਰੀਸ਼ਦ ਵਿੱਚ ਪੈਸੇ ਦਾ ਬਿੱਲ ਕਹਿੰਦੇ ਇਨੀਸ਼ੀਏਟ ਹੋ ਸਕਦਾ, ਮਨੀ ਬਿੱਲ ਜਿਹਨੂੰ ਕਹਿੰਦੇ ਆ, ਪੈਸੇ ਦਾ ਬਿੱਲ, ਮਨੀ ਬਿੱਲ। ਨਹੀਂ, ਵਿਧਾਨ ਪ੍ਰੀਸ਼ਦ 'ਚ ਕਦੇ ਵੀ ਮਨੀ ਬਿੱਲ ਨਹੀਂ ਇਨੀਸ਼ੀਏਟ ਹੁੰਦਾ, ਨਾ ਹੋਵੇ ਰਾਜ ਸਭਾ ਦੇ ਵਿੱਚ ਕੇਂਦਰ ਲੈਵਲ 'ਤੇ, ਠੀਕ ਆ। ਇਹਨਾਂ ਦੋਵਾਂ 'ਚ ਕਦੇ ਨਹੀਂ ਹੁੰਦਾ, ਵਿਧਾਨ ਸਭਾ ਦੇ ਵਿੱਚ ਹੁੰਦਾ। ਜੇ ਮਨੀ ਬਿੱਲ ਲੈ ਕੇ ਆਉਣਾ, ਪੱਧਰ ਦੀ ਗੱਲ ਕਰੀਏ, ਰਾਜ ਪੱਧਰ ਦੀ ਗੱਲ ਕਰੀਏ, ਸਟੇਟ ਪੱਧਰ ਦੀ, ਤਾਂ ਸਿਰਫ ਮਨੀ ਬਿੱਲ ਵਿਧਾਨ ਸਭਾ ਦੇ ਵਿੱਚ ਹੀ ਲਿਆਇਆ ਜਾਂਦਾ ਹੈ, ਠੀਕ ਆ। ਅਤੇ ਕੇਂਦਰ ਪੱਧਰ 'ਤੇ ਗੱਲ ਕਰੀਏ ਤਾਂ ਲੋਕ ਸਭਾ ਦੇ ਵਿੱਚ ਹੀ ਮਨੀ ਬਿੱਲ ਲਿਆਇਆ ਜਾਂਦਾ ਹੈ, ਠੀਕ ਆ। ਅਤੇ ਉਸ ਤੋਂ ਬਾਅਦ ਵਿਧਾਨ ਪ੍ਰੀਸ਼ਦ ਦੀ ਬਾਕੀ ਵਿਸ਼ੇਸ਼ਤਾ ਕਿਆ ਹੈ? ਇਹ ਇੱਕ ਬਿੱਲ ਨੂੰ ਵਿਲੰਬ ਕਰ ਸਕਦੀ ਹੈ, ਥੋੜ੍ਹਾ ਜਿਹਾ ਟਾਈਮ ਰੋਕ ਸਕਦੀ ਹੈ ਬਿੱਲ ਨੂੰ ਵਿਧਾਨ ਪ੍ਰੀਸ਼ਦ। ਵਿਧਾਨ ਪ੍ਰੀਸ਼ਦ ਦੇ ਇਹ ਕੰਮ ਆ ਜੋ, ਠੀਕ ਆ। ਅਤੇ ਉਹ ਤੋਂ ਬਾਅਦ ਇਸ ਦੇ ਇੱਕ ਤਿਹਾਈ ਮੈਂਬਰ ਹਰ 2 ਸਾਲ ਬਾਅਦ ਰਿਟਾਇਰ ਹੋ ਜਾਂਦੇ ਆ। ਤੁਹਾਨੂੰ ਦੱਸਿਆ ਕਿ 6 ਸਾਲ ਦਾ ਸਮਾਂ ਹੁੰਦਾ ਇਸ ਦੇ ਮੈਂਬਰਾਂ ਦਾ, ਪਰ ਹਰੇਕ 2 ਸਾਲ ਬਾਅਦ ਇੱਕ ਤਿਹਾਈ ਮੈਂਬਰ ਰਿਟਾਇਰ ਹੋਈ ਜਾਂਦੇ ਆ, ਹੈ ਨਾ। ਮੰਨ ਲਓ 39 ਮੈਂਬਰ ਆ ਕਿਸੇ 'ਚ, ਹੈ ਨਾ, 39 ਨੂੰ ਤੁਸੀਂ ਮੰਨ ਲਓ 39 ਦਾ 13, 13 ਤੀਆ 39, ਹੈ ਨਾ, 13 ਮੈਂਬਰ ਹਰੇਕ 2 ਸਾਲ ਬਾਅਦ ਰਿਟਾਇਰ ਹੋਈ ਜਾਣੇ ਇਹਦੇ, ਠੀਕ ਆ। ਉਹਦੇ ਬਾਅਦ ਇਹ ਸਥਾਈ ਬੋਡੀ ਹੈ, ਇਹ ਕਦੇ ਵੀ ਭੰਗ ਨਹੀਂ ਹੁੰਦੀ, ਜਿਵੇਂ ਵਿਧਾਨ ਸਭਾ ਭੰਗ ਹੋ ਸਕਦੀ ਆ। ਵਿਧਾਨ ਸਭਾ ਭੰਗ ਹੋ ਜਾਂਦੀ ਹਰੇਕ 5 ਸਾਲ ਬਾਅਦ, ਨਵੀਆਂ ਵੋਟਾਂ ਪੈਂਦੀਆਂ, ਮੁੱਖ ਮੰਤਰੀ ਨਵਾਂ ਚੁਣਦੇ ਆ, MLA ਨਵੇਂ ਚੁਣਦੇ ਆ, ਮੰਤਰੀ ਮੰਡਲ ਨਵਾਂ ਚੁਣਦੇ ਆ, ਪਰ ਇਹ ਸਥਾਈ ਬੋਡੀ ਇਹਦੇ ਵਿੱਚ ਇਹ ਕਦੇ ਵੀ ਭੰਗ ਨਹੀਂ ਹੁੰਦੀ, ਠੀਕ ਆ। ਅਤੇ ਦੋਸਤੋ, ਅੱਜ ਇੱਥੇ ਆਪਣਾ ਲੈਕਚਰ ਖਤਮ ਹੁੰਦਾ। ਸੈਂਟਰਲ ਲੈਜਿਸਲੇਚਰ ਅਤੇ ਸਟੇਟ ਲੈਜਿਸਲੇਚਰ ਦੇ ਤੁਹਾਨੂੰ ਥਿਊਰੀ ਵੀ ਕਰਾਤੀ, ਤੁਹਾਨੂੰ ਪ੍ਰਸ਼ਨ ਵੀ ਕਰਾਤੇ, ਇੰਗਲਿਸ਼ ਪੰਜਾਬੀ 'ਚ ਕਰਾਤੇ, ਠੀਕ ਆ। ਤੁਹਾਨੂੰ ਇਹ PDFਾਂ ਵੀ ਜਲਦੀ ਮਿਲ ਜਾਣਗੀਆਂ। ਤੁਹਾਨੂੰ ਸਾਰਾ ਕੰਟੈਂਟ ਆਪਾਂ ਇੰਗਲਿਸ਼ ਪੰਜਾਬੀ ਮੀਡੀਅਮ 'ਚ ਮੁਹੱਈਆ ਕਰਵਾ ਰਹੇ ਹਾਂ, ਅਤੇ ਆਪਾਂ ਕਰੰਟ ਅਫੇਅਰ ਵੀ ਆਪਣੇ ਟੈਲੀਗ੍ਰਾਮ ਦੇ ਉੱਤੇ ਪਾ ਰਹੇ ਹਾਂ ਇੰਗਲਿਸ਼ ਪੰਜਾਬੀ 'ਚ, ਉਹ ਵੀ ਦੇਖ ਲਿਓ। ਆਪਣਾ ਟੈਲੀਗ੍ਰਾਮ ਜੁਆਇਨ ਕਰ ਲਿਓ, Nokri Guru, ਠੀਕ ਆ। ਉੱਥੇ ਤੁਹਾਨੂੰ ਕਰੰਟ ਅਫੇਅਰ ਬਿਲਕੁਲ ਫ੍ਰੀ ਮਿਲ ਰਹੀ ਆ ਦੋਵੇਂ ਭਾਸ਼ਾਵਾਂ ਦੇ ਵਿੱਚ। ਕਰੰਟ ਅਫੇਅਰ ਤਾਂ ਬਹੁਤ ਘੱਟ ਆ ਵੀ ਤੁਹਾਨੂੰ ਪੰਜਾਬੀ 'ਚ ਕਿਤੇ ਮਿਲਦੀ ਹੋਵੇ, ਠੀਕ ਆ। ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸਭ ਤੋਂ ਪਹਿਲਾਂ ਤਾਂ ਇਹ ਕੰਮ, ਠੀਕ ਆ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ। ਅਗਲੇ ਟੋਪਿਕ ਨਾਲ ਮਿਲਦੇ ਹਾਂ ਬਹੁਤ ਹੀ ਜਲਦੀ, ਠੀਕ ਆ।